ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਲਓ ਜੀ, ਅੱਜ ਤਰੀਕ ਹੋ ਗਈ ਗਿਆਰਾਂ ਅਗਸਤ ਤੇ ਅੱਜ ਬਾਰਿਸ਼ ਬਹੁਤ ਹੋਈ ਆ। ਪਹਿਲੀ ਬਾਰਿਸ਼ ਤਕੜੀ ਹੋਈ ਹੈ ਜੀ ਆਪਣੇ ਏਰੀਏ 'ਚ ਤਾਂ, ਕਿਉਂਕਿ ਹੁਣ ਪਾਣੀ ਪੂਰਾ ਵੱਟਾਂ ਤੱਕ ਭਰਿਆ ਇੱਦਾਂ, ਨਹੀਂ ਤਾਂ ਪਹਿਲਾਂ ਤਿੰਨ ਚਾਰ ਹੋਈਆਂ ਨੇ, ਬਹੁਤ ਹੀ ਥੋੜ੍ਹੀਆਂ ਥੋੜ੍ਹੀਆਂ ਬਾਰਿਸ਼ਾਂ ਸੀਗੀਆਂ। ਤੇ ਇਹ ਬੀਜ ਹੈ ਜੀ ਆਪਣੇ PR ਇੱਕ ਸੌ ਛੱਬੀ। ਇਹ ਆਪਾਂ ਤੁਹਾਨੂੰ ਦਿਖਾਉਂਦੇ, ਇਹਦੀ ਪਨੀਰੀ ਲਾਈ ਆ ਆਪਾਂ ਨੇ ਪੂਰੀ ਚਾਲੀ ਦਿਨਾਂ ਦੀ, ਕਿਉਂਕਿ ਬਾ ਇਸ ਵਾਰ ਆਪਾਂ ਨੂੰ ਥੋੜ੍ਹੀ ਪ੍ਰੋਬਲਮ ਸੀ ਲੇਬਰ ਦੀ, ਕਿਉਂਕਿ ਜਿਹੜੀ ਹੋਰ ਆਪਣੇ ਪੀ ਆਰ ਆਪਾਂ ਨੇ ਪੱਚੀ ਤੋਂ ਤੀਹ ਦਿਨ ਦੇ ਵਿੱਚ ਵਿੱਚ ਲਾਈ ਆ, ਤੇ ਇਹ ਲਾਈ ਹੈ ਜੀ ਪੂਰੀ ਚਾਲੀ ਦਿਨ ਦੀ। ਇਹਦੇ ਆਪਾਂ ਤੁਹਾਨੂੰ ਦਿਖਾਉਂਦੇ ਅੱਜ ਟਿਲਰਿੰਗ ਕਿਤਨੇ ਕਿੰਨੇ, ਦੇਖੋ। ਇਹ ਅੱਜ ਤਕਰੀਬਨ ਬੱਤੀ ਕੁ ਦਿਨ ਦੀ ਹੋ ਗਈ। ਇਹਦੇ ਵਿੱਚ ਆਪਾਂ ਨੇ ਪੰਜ ਥੈਲੇ ਯੂਰੀਏ ਦੇ ਤਾਂ ਜ਼ਰੂਰ ਪੈ ਗਏ, ਦਸ ਕਿਲੋ ਜ਼ਿੰਕ। ਪਰ ਉਹ ਵਿੱਚ ਕਈ ਭਰਾ ਕਹਿੰਦੇ ਨੇ ਵੀ ਚਾਲੀ ਦਿਨ ਦੀ ਕਾਮਯਾਬ ਨਹੀਂ ਹੁੰਦੀ। ਇਹ ਆਪਣੇ ਪੂਰੀ ਚਾਲੀ ਦਿਨ ਦੀ ਪਨੀਰੀ ਲੱਗੀ, ਪਰ ਯੂਰੀਏ ਦੇ ਪੰਜ ਥੈਲੇ, ਦਸ ਕਿਲੋ ਜ਼ਿੰਕ ਤੇ ਹੋਰ ਇਹ 'ਚ ਆਪਾਂ ਨੇ ਕੁਛ ਨਹੀਂ ਪਾਇਆ। ਪਰ ਦੇਖੋ, ਕਿਉਂਕਿ ਆਪਣੇ ਕੋਲ ਹੋਰ ਪਨੀਰੀ ਹੈਗੀ ਨਹੀਂ ਤੀ, ਉਹਦੇ ਕਰਕੇ ਆਪਾਂ ਨੇ ਚਾਲੀ ਦਿਨ ਦੀ ਉਹ ਖੇਤ ਚ ਲਾਤੀ। ਬਾਕੀ ਹੁਣ ਇਹਦਾ ਝਾੜ ਦੇਖਦੇ ਹਾਂ ਵੀ ਦੂਈ ਜੀਰੀ ਨਾਲੋਂ ਕਿੰਨਾ ਕੁ ਫਰਕ ਪਊਗਾ, ਕਿਉਂਕਿ ਦੂਈ ਤਾਂ ਆਪਾਂ ਨੇ ਪੱਚੀ ਤੋਂ ਤੀਹ ਦਿਨ ਦੀ ਲਾਈ ਆ, ਇਹ ਪੂਰੀ ਚਾਲੀ ਦਿਨ ਦੀ। ਬਾਕੀ ਦੇਖਦੇ ਹਾਂ ਝਾੜ ਕੀ ਕਹਿੰਦਾ ਜੀਰੀ ਦਾ। ਵੈਸੇ ਉਹ ਖੜੀ ਵਧੀਆ, ਦੇਖੋ ਇੱਕ ਕਿੱਲਾ ਪੂਰਾ ਲਾਇਆ।